ਮੇਰਾ ਖਿਆਲ ਆ ਵੀ ਜੇ ਕਿਤੇ ਭਾਵੇਂ ਬਾਬਾ ਜੀ ਸੀਮਿੰਟ ਵਾਲੀ ਫੈਕਟਰੀ ਲਾ ਲੈਂਦੇ ਤਾਂ ਵੀ ਪੈਸੇ ਬਚਦੇ ਤੇ ਜਿੰਨਾ ਮਰਜ਼ੀ ਸੀਮਿੰਟ ਵਰਤੀ ਜਾਂਦੇ।
ਹੂੰ
ਜਿੰਨਾ ਸੀਮਿੰਟ ਕੀਰਤਪੁਰ ਸਾਹਿਬ 'ਤੇ ਲੱਗਿਆ, ਪੂਰੇ ਲੱਗਿਆ ਇੱਥੇ ਡੰਗੇ ਆਹ ਉੱਨੀ ਲੱਖ ਦੋ ਉੱਨੀ ਲੱਖ ਵੀਹ ਲੱਖ ਸਭ ਇੱਟ ਲੱਗੀ ਪਈ ਆ ਚਾਰ ਸਵੇਰੇ ਡੰਗਿਆਂ ਦੀ, ਵੀਹ ਲੱਖ।
ਹੂੰ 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 ਹੂੰ
ਇਹ ਤਾਂ ਰੋਕਿਆ ਬਾਬਾ ਜੀ, ਇਹਨਾਂ ਦੀਆਂ ਚੌੜੀਆਂ ਨੀਆਂ ਡੂੰਘੀਆਂ ਡੰਗੇ ਡੰਗੇ ਲੱਗੇ ਵੇ।
ਹੂੰ ਹੂੰ
ਹਾਂਜੀ ਹਾਂਜੀ ਹਾਂਜੀ। ਫਿਰ ਮੈਂ ਕਈ ਦਫਾ ਨਾ ਜਦ ਅਸੀਂ ਇਕੱਲੇ ਹੁੰਦੇ ਤੇ ਫਿਰ ਮੈਂ ਕਈ ਦਫਾ ਫਿਰ ਬਾਬਾ ਜੀ ਸਾਡੇ ਕੋਲ ਸਾਰੀਆਂ ਗੱਲਾਂ ਕਰਦੇ ਹੁੰਦੇ ਤੇ।
ਹੂੰ
ਹਾਂਜੀ ਹਾਂਜੀ। ਫਿਰ ਇੱਕ ਦਿਨ ਬਾਬਾ ਜੀ ਕਹਿੰਦੇ ਤੇ ਅਸੀਂ ਰਾਤ ਨੂੰ ਨੌਰੇ ਜਾਂਦੇ ਹਾਂ ਪਿੰਡ, ਪਿੰਡ ਜਾਂਦੇ ਹੁੰਦੇ ਤੇ ਜਥੇਦਾਰਾਂ ਨੂੰ ਮਿਲਣ ਵਾਸਤੇ ਅੱਠ ਨੌ ਕੁ ਵਜੇ ਇੱਥੋਂ ਚੱਲਣਾ।
ਹੂੰ ਹੂੰ
ਕਿਸ਼ਤੀ ਵਾਲੇ ਨੂੰ ਕਹਿ ਦੇਣਾ ਵੀ ਭਾਈ ਕਿਸ਼ਤੀ ਕਿਸ਼ਤੀ ਇੱਧਰਲੇ ਪਾਸੇ ਖੜ੍ਹੀ ਕਰ ਦਿਓ ਵੀ ਅਸੀਂ ਰਾਤ ਨੂੰ ਨੌ ਦਸ ਵਜੇ ਲੰਘਣਾ। ਜੰਗਲ ਹੁੰਦਾ ਤਾਂ ਬਾਬਾ ਜੀ ਸਾਰਾ ਇਹ।
ਵਾਹਿਗੁਰੂ।
ਉਹਨੇ ਕਿਸ਼ਤੀ ਖੜ੍ਹੀ ਕਰ ਦੇਣੀ, ਬਾਬਾ ਜੀ ਨੇ ਫਿਰ ਪਾਰ ਲੰਘ ਜਾਣਾ। ਰਾਤ ਨੂੰ ਕਿਸ਼ਤੀ ਆਪੇ ਚਲਾਉਂਦੇ ਤੇ ਆਪੇ ਫਿਰ ਉਹ ਪਾਰ ਲੰਘਦੇ ਤੇ ਜੀ।
ਅੱਛਾ ਜੀ, ਆਪੇ ਚਲਾਉਂਦੇ ਸੀ। ਵਾਹਿਗੁਰੂ।
ਫਿਰ ਜਦੋਂ ਚਲੇ ਗਏ ਨਾ ਕਲਮਾਂ ਕੋਲ ਗਾਹਾਂ ਜੰਗਲ ਬਹੁਤ ਤਾ, ਇਕੱਲੇ ਹੁੰਦੇ ਤੇ ਗੱਡੇ ਦਾ ਰਸਤਾ ਤੀ ਇਸ ਲੋਟ। ਉਹ ਜਿੱਥੇ ਆਪਣਾ ਉਹ ਪੈਂਦਾ ਕੀ ਆ ਅੱਡਾ ਕਿਹੜਾ ਪੈਂਦਾ ਸਰਾਂ ਵਾਲਾ, ਉੱਥੇ ਉੱਥੇ ਤੇ ਫਿਰ ਜੰਗਲ ਖਤਮ ਹੁੰਦਾ। ਫਿਰ ਬਾਬਾ ਜੀ ਦੇਖੋ ਗੱਲ ਇੱਦਾਂ ਵੀ ਸਾਡੇ ਨਾਲ ਜਿਹੜੀਆਂ ਗੱਲਾਂ ਕਰਦੇ ਹੁੰਦੇ ਤੇ ਨਾ ਜਦ ਅਸੀਂ ਇਕੱਲੇ ਹੁੰਦੇ ਤੇ ਗੱਡੀ ਵਿੱਚ ਬਾਬੇ ਕੋ ਬਾਬੇ ਭਾਅ ਨੇ ਕਹਿਣਾ ਮੈਂ ਤਾਂ ਜਾਣਾ ਨਹੀਂ ਹੁਣ ਤੁਸੀਂ ਵੀ ਜਾ ਆਓ। ਉਹ ਬਾਬਾ ਜੀ ਫਿਰ ਜਿਹੜਾ ਇੱਕ ਬਾਘ ਹੁੰਦਾ ਸਾ, ਬਾਬਾ ਜੀ ਵਾਹਿਗੁਰੂ ਵਾਹਿਗੁਰੂ ਕਰਦੇ ਇੱਧਰ ਹੀ ਨੀਚ ਹੁੰਦੇ ਤੇ ਬਾਘ ਇੱਧਰ ਹੁੰਦਾ ਤਾ। ਫਿਰ ਦੱਸਦੇ ਹੁੰਦੇ ਤੇ ਨਾ ਆਪ ਖੁਦ ਵੀ ਬਾਘ ਨੇ ਸਾਡੇ ਬਰਾਬਰ ਚੱਲਣਾ। ਫਿਰ ਜਿੱਥੋਂ ਜੰਗਲ ਖਤਮ ਹੋ ਗਿਆ ਉੱਥੋਂ ਜੀ ਫਿਰ ਉਹ ਬਾਘ ਨੇ ਮੁੜ ਜਾਣਾ ਜਾਂ ਉੱਥੇ ਬਹਿਣਾ। ਕਹਿੰਦੇ ਅਸੀਂ ਫਿਰ ਨੌਰੇ ਜਾ ਆਉਣਾ, ਦੌੜਦੇ ਬਹੁਤ ਤੇ ਬਾਬਾ ਜੀ, ਭੱਜਦੇ ਬਹੁਤ ਹੁੰਦੇ ਤੇ ਨੌਰੇ ਜਾਣਾ। ਨੌਰੇ ਜਥੇਦਾਰਾਂ ਨੂੰ ਜਿੱਦੇ ਇਹਨਾਂ ਦਾ ਅਵਤਾਰ ਸੋਹਣਾ ਦਾ ਪਿਓ ਨਰੰਗ ਸੂ ਕੋ ਹੁੰਦਾ ਤਾਂ ਮੈਨੂੰ ਨਾਂ ਭੁੱਲ ਗਿਆ, ਕਾਫੀ ਜਥੇਦਾਰਾਂ ਦੇ ਵਿਚਾਰੇ ਚੜ੍ਹਾਈ ਕਰ ਗਏ। ਇਹ ਮੈਨੂੰ ਮੋਟੇ ਮੋਟੇ ਦੇ ਨਾਂ ਯਾਦ ਨੇ। ਇੱਕ ਭੂਮੋ ਭੂਮੇ ਬੋਝੇ ਦਾ ਹੁੰਦਾ ਸੀ ਉਹਦਾ, ਉਹ ਵੀ ਬਹੁਤ ਤਕੜਾ ਹੁੰਦਾ ਤਾ ਜੀ। ਲਓ ਜੀ ਕਹਿੰਦੇ ਫੇਰ ਅਸੀਂ ਆਉਣਾ ਮੁੜ ਕੇ। ਜਦੋਂ ਅਸੀਂ ਮੁੜ ਕੇ ਆਉਣਾ ਤੇ ਉਹ ਫਿਰ ਬਾਘ ਉੱਥੇ ਫੇਰ ਬੈਠਾ ਹੋਣਾ, ਉਹਨੇ ਫੇਰ ਸਾਡੇ ਬਰਾਬਰ ਚੱਲਣਾ, ਸਾਨੂੰ ਜਿਹੜਾ ਘਾਟਾ ਦੀ ਸਾਨੂੰ ਪਾਰ ਕਰਾ ਜਾਣਾ।
ਹੂੰ ਵਾਹਿਗੁਰੂ।
ਫਿਰ ਮੈਂ ਇੱਕ ਦਿਨ ਦੋ ਕੁ ਗੱਲ ਕਈ ਗੱਲ ਬਾਬਾ ਜੀ ਨੇ ਫਿਰ ਕਬੀਲਦਾਰੀ ਦੀਆਂ ਸਾਰੀਆਂ ਸੁਣਾਉਣੀਆਂ। ਮੈਂ ਕਿਹਾ ਬਾਬਾ ਜੀ ਉਹ ਬਾਘ ਤੇ ਹੀ ਕੌਣ ਸਾ ਜੀ? ਬਾਬਾ ਜੀ ਕਹਿੰਦੇ ਵਾਹਿਗੁਰੂ ਬੋਲਦਾ।
ਜਿਹੜਾ ਸਾਨੂੰ ਪਾਰ ਲੰਘਾ ਘਾਟਾ ਲੰਘਾ ਦਿੱਤਾ ਸੀ। ਫਿਰ ਮੈਂ ਕਿਹਾ ਜੀ ਬਾਬਾ ਜੀ, ਰਾਤ ਨੂੰ ਦਸ ਵਜੇ ਇੰਨਾ ਹਨੇਰਾ ਹੁੰਦਾ ਤੇ ਇੰਨਾ ਜੰਗਲ ਹੁੰਦਾ ਸੀ, ਜਦ ਤਾਂ ਉਹ ਨਹਿਰ ਹੈ ਵੀ ਨਹੀਂ ਸੀ ਪਰਲੀ, ਪੂਰਾ ਪਾਣੀ ਚੱਲਦਾ ਤਾ, ਕਿਉਂਕਿ ਕਿਸ਼ਤੀ ਆਪ ਚਲਾ ਲੈਂਦੇ ਤੇ ਕਹਿੰਦੇ ਪਰਮੇਸ਼ਰੇ ਦਾ ਕਿਸ਼ਤੀ ਚਲਾਉਂਦੇ, ਸਾਨੂੰ ਸਾਨੂੰ ਪਾਰ ਲੰਘਾ ਦਿੰਦੇ ਤੇ ਉੱਧਰੋਂ ਵੀ ਉੱਧਰੋਂ ਬਾਘ ਉਹ ਉਹਦੇ ਰੂਪ 'ਚ ਉਹੀ ਕਿਸ਼ਤੀ ਦੇ ਮਲਾਹ।
ਜੀ।
ਇੱਦਾਂ ਦੀਆਂ ਗੱਲਾਂ ਕਰਦੇ ਹੁੰਦੇ ਸੀ ਬਾਬਾ ਜੀ।